ਅੱਜ ਰੂਪਨਗਰ ਦੇ ਸਥਾਨਕ ਕਲਗੀਧਰ ਕੰਨਿਆ ਪਾਠਸ਼ਾਲਾ ਦੇ ਹਾਲ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਡਾ ਦਲਜੀਤ ਸਿੰਘ ਚੀਮਾ ਵੱਲੋਂ ਇੱਕ ਵਰਕਰ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਸੁਖਬੀਰ ਬਾਦਲ ਵੱਲੋਂ ਜੋ ਯਾਤਰਾ ਪੰਜਾਬ ਵਿੱਚ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਸੁਖਬੀਰ ਬਾਦਲ ਜਲਦ ਹੀ ਰੂਪਨਗਰ ਹਲਕੇ ਵਿੱਚ ਵੀ ਆਉਣਗੇ। ਜਦੋਂ ਡਾਕਟਰ ਚੀਮਾ ਨੂੰ ਇਹ ਸਵਾਲ ਪੁੱਛਿਆ ਗਿਆ ਕਿ ਅੱਜ ਉਹਨਾਂ ਦੇ ਹੀ ਪੁਰਾਣੇ ਸਾਥੀ ਸੇਵਾ ਸਿੰਘ ਸੇਖਵਾਂ ਵੱਲੋਂ aam aadmi party ਜੁਆਇਨ ਕਰ ਦਿੱਤੀ ਗਈ ਹੈ, ਤਾਂ ਸੁਣੋ ਡਾਕਟਰ ਦਲਜੀਤ ਸਿੰਘ ਚੀਮਾ ਨੇ ਕੀ ਕਿਹਾ।
ਦੇਖੋ, ਹੌਲੀ ਹੌਲੀ ਰਾਜਨੀਤੀ ਦੇ ਵਿੱਚ ਕ੍ਰੈਡੀਬਿਲਟੀ ਜਿਹੜੀ ਹੈ ਉਹ ਖਤਮ ਹੋਈ ਜਾਂਦੀ। ਇਹ ਬੜੀ ਚਿੰਤਾਜਨਕ ਗੱਲ ਵੀ ਹੈ ਤੇ ਬੜੀ ਅਫਸੋਸਨਾਕ ਗੱਲ ਹੈ ਕਿ ਆਪਣੇ ਸਵਾਰਥੀ ਹਿੱਤਾਂ ਵਾਸਤੇ ਹੁਣ ਹਰ ਰੋਜ਼ ਹੀ ਕਈ ਲੀਡਰ ਜਿਹੜੇ ਆ ਉਹ ਪਾਰਟੀਆਂ ਬਦਲਦੇ। ਨਾ ਤਾਂ ਇਹਦੇ ਵਿੱਚ ਕੋਈ ਲੋਕਾਂ ਦੀ ਸੇਵਾ, ਸਿਰਫ ਪਰਿਵਾਰਾਂ ਦੀ ਆਪਣੀ ਨਿੱਜੀ ਜਿਹੜੀ ਖਾਹਿਸ਼ ਦੀ ਪੂਰਤੀ ਵਾਸਤੇ, ਆਪਣੀਆਂ ਨਿੱਜੀ ਲੋੜਾਂ ਨੂੰ ਪੂਰੀਆਂ ਕਰਨ ਵਾਸਤੇ ਜਿਹੜੇ ਲੋਕੀ ਹਰ ਰੋਜ਼ ਹੀ ਪਾਰਟੀਆਂ ਬਦਲਦੇ, ਇਹਨਾਂ ਤੋਂ ਪਬਲਿਕ ਨੂੰ ਕੋਈ ਬਹੁਤੀ ਆਸ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਕੇਜਰੀਵਾਲ ਨੇ ਵੀ ਜਿਹੜੀ ਬੜੀ ਵੱਡਾ ਮਾਡਲ ਇੱਕ ਪੇਸ਼ ਕੀਤਾ ਸੀ ਰਾਜਨੀਤੀ ਦੇ ਵਿੱਚ, ਉਹ ਵੀ ਇੱਥੇ ਆ ਕੇ ਸਾਰਾ ਖੋਖਲਾਪਨ ਨਜ਼ਰ ਆਉਂਦਾ ਕਿ ਹੁਣ ਜਿਹੜੇ ਬੰਦੇ ਜਿਨ੍ਹਾਂ ਨੇ ਕਿੰਨੀਆਂ ਕਿੰਨੀਆਂ ਪਾਰਟੀਆਂ ਬਦਲੀਆਂ, ਉਹਨਾਂ ਬੰਦਿਆਂ ਨੂੰ ਨਾਲ ਲੈ ਕੇ ਤੇ ਤੁਸੀਂ ਕੀ ਪੰਜਾਬ ਨੂੰ ਜਿਹੜਾ ਨਵਾਂ ਮਾਡਲ ਦੇਣਾ ਚਾਹੁੰਦੇ ਹੋ, ਕੀ ਨਵਾਂ ਤੁਸੀਂ ਜਿਹੜੀ ਹੈ ਇੱਕ ਸੋਚ ਅੱਗੇ ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦੇ ਹੋ। ਇਹ ਫਰਸਟ੍ਰੇਸ਼ਨ ਹੈ, ਕੇਜਰੀਵਾਲ ਦੀ ਵੀ ਆਪਣੀ ਫਰਸਟ੍ਰੇਸ਼ਨ ਹੈ, aam aadmi party ਦੀ ਵੀ ਆਪਣੀ ਫਰਸਟ੍ਰੇਸ਼ਨ ਹੈ ਕਿ ਹੁਣ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭਦੇ ਪਏ ਤੇ ਜਿੱਥੋਂ ਜਿਹੜੀ ਪਾਰਟੀ ਦਾ ਕੋਈ ਬੰਦਾ ਭਾਵੇਂ ਚਾਰ ਪਾਰਟੀਆਂ ਬਦਲ ਕੇ ਕਿਤੇ ਗਿਆ ਹੋਵੇ, ਉਹ ਜੇ ਕਹੇ ਕਿ ਮੈਂ ਇੱਥੋਂ ਲੜਨ ਨੂੰ ਤਿਆਰ ਹਾਂ, ਤੇ ਉਹਨੂੰ ਫਟਾਫਟ ਉੱਥੇ ਜਾ ਕੇ ਬੜਾ ਵੱਡਾ ਉਹਨੂੰ ਮੌਕੇ ਦੇ ਤੌਰ 'ਤੇ ਪੇਸ਼ ਕਰਨਾ। ਇਸ ਕਰਕੇ ਖੋਖਲਾਪਨ ਹੈ ਰਾਜਨੀਤੀ ਦਾ। ਇਹ ਹੋਰ ਇਹ ਚੀਜ਼ਾਂ ਜਿਹੜੀਆਂ ਰਾਜਨੀਤੀ ਨੂੰ ਨਿਵਾਨ ਵਾਲੇ ਪਾਸੇ ਲੈ ਕੇ ਜਾ ਰਹੀਆਂ।
ਵੇਖੋ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਉਂ ਸਾਧੇ ਪੰਜਾਬ ਸਰਕਾਰ ਅਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਤੇ ਨਿਸ਼ਾਨੇ।
ਦੇਖੋ, ਕਾਂਗਰਸ ਦੀ ਹਾਲਤ ਬਹੁਤ ਹੀ ਇਸ ਵੇਲੇ ਨਮੋਸ਼ੀਜਨਕ ਹੋਈ ਪਈ, ਤਰਸਯੋਗ ਹੋਈ ਪਈ। ਪਹਿਲਾਂ ਸਾਰਿਆਂ ਨੇ ਜਾ ਕੇ ਦਿੱਲੀ ਉੱਥੇ ਮਿੰਨਤਾਂ ਕੀਤੀਆਂ ਕਿ ਅਸੀਂ ਪਿੰਡਾਂ ਦੇ ਵਿੱਚ ਵੜਨ ਜੋਗੇ ਨਹੀਂ, ਸਾਨੂੰ ਜਿਹੜੀ ਹੈ ਤਬਦੀਲੀ ਕਰਕੇ ਦਿਓ ਲੀਡਰਸ਼ਿਪ ਦੇ ਵਿੱਚ। ਤੇ ਉਹਨਾਂ ਨੇ ਪ੍ਰਧਾਨ ਬਦਲਿਆ, ਚਿਹਰਾ ਬਦਲ ਕੇ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਸ਼ਾਇਦ ਨੈਗੇਟਿਵਿਟੀ ਘਟੇ। ਹੁਣ ਨਵੇਂ ਪ੍ਰਧਾਨ ਦੇ ਨਾਲ ਨੈਗੇਟਿਵਿਟੀ ਹੋਰ ਵੱਧ ਗਈ ਇਹਨਾਂ ਦੀ। ਹੁਣ ਫੇਰ ਇੱਥੋਂ ਦੇਹਰਾਦੂਨ ਨੂੰ ਸ਼ਿਕਾਰ ਵਾਲੀਆਂ ਟੀਮਾਂ ਚੱਲ ਪਈਆਂ ਕਿ ਮੁੱਖ ਮੰਤਰੀ ਵੀ ਜਿਹੜਾ ਉਹਨੂੰ ਵੀ ਹਟਾਓ। ਗੱਲ ਤੇ ਇਹ ਹੈ ਕਿ ਸੋਨੀਆ ਗਾਂਧੀ ਤੋਂ ਲੈ ਕੇ ਕੈਪਟਨ ਅਮਰਿੰਦਰ ਸਿੰਘ ਤੱਕ, ਨਵਜੋਤ ਸਿੰਘ ਸਿੱਧੂ ਤੱਕ, ਸਾਰੇ ਹੀ ਜੋ ਪੰਜਾਬ ਦੀ ਅੱਜ ਤਰਸਯੋਗ ਹਾਲਤ ਹੈ ਉਹਦੇ ਵਾਸਤੇ ਜ਼ਿੰਮੇਵਾਰ ਆ। ਜਿਹੜਾ ਵਿਸ਼ਵਾਸਘਾਤ ਪੰਜਾਬ ਦੇ ਲੋਕਾਂ ਨਾਲ ਕੀਤਾ ਉਹਦੇ ਵਾਸਤੇ ਸਾਰੇ ਜ਼ਿੰਮੇਵਾਰ ਆ। ਇਸ ਕਰਕੇ ਹੁਣ ਕਿੰਨੇ ਕੁ ਬੰਦੇ ਲੁਕ ਜਾਣਗੇ?
ਜਨਤਾ ਤਾਂ ਉਡੀਕਦੀ ਪਈ ਹੈ ਕਿ ਜੋ ਤੁਸੀਂ ਹਾਲਤ ਕਰ ਦਿੱਤੀ ਪੰਜਾਬ ਦੀ, ਉਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਸਜ਼ਾ ਦੇਣੀ। ਇਸ ਕਰਕੇ ਇਹ ਜਿਹੜੇ ਮੰਤਰੀ ਹੁਣ ਚਾਹੁੰਦੇ ਆ ਮੁੱਖ ਮੰਤਰੀ ਬਦਲ ਦਿਓ, ਤੇ ਇਹਨਾਂ ਨੂੰ ਲੋਕੀ ਕਿਵੇਂ ਬਖਸ਼ ਦੇਣਗੇ? ਜੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਫੜਾਉਣ ਵਾਲੇ ਕੌਣ ਸੀ? ਇਹ ਸਾਰੇ ਮੰਤਰੀ ਆਲੇ ਦੁਆਲੇ ਉਦੋਂ ਜੈਕਾਰੇ ਲਾਉਣ ਵਾਲੇ ਸੀ। ਇਸ ਕਰਕੇ ਇਸ ਤਰ੍ਹਾਂ ਕੰਮ ਨਹੀਂ ਚੱਲਦਾ। ਇਹ ਸਾਰਿਆਂ ਨੇ 4.5 ਸਾਲ ਸੱਤਾ ਦਾ ਪੂਰਾ ਆਨੰਦ ਮਾਣਿਆ, ਉਸੇ ਕੈਬਨਿਟ 'ਚ ਬੈਠੇ ਆ, ਉਸੇ ਕੈਬਨਿਟ 'ਚ ਜਿਹੜੇ ਗਲਤ ਫੈਸਲੇ ਕਰਕੇ ਪੰਜਾਬ ਦਾ ਨੁਕਸਾਨ ਕੀਤਾ, ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ। ਵੱਧ ਕੀ ਹੈ? ਇਹ ਤਾਂ ਹੁਣ ਸਰਵਾਈਵਲ ਦੀ ਜੰਗ ਹੈ ਕਿ ਆਪਣੀ ਹੋਂਦ ਬਚਾਉਣ ਦੀ ਜਿਹੜੀ ਹੈ ਉਹ ਲੜਾਈ ਲੜੀ ਜਾ ਰਹੀ ਹੈ, ਕਿਉਂਕਿ ਬਹੁਤ ਮਾੜਾ ਹਸ਼ਰ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਦਾ ਵੀ ਤੇ aam aadmi party ਦਾ ਵੀ ਹੋਣ ਵਾਲਾ।
ਅੱਜ ਦਾ ਜਿਹੜਾ ਇਕੱਠ ਕੀਤਾ ਗਿਆ ਹੈ, ਕਿਸ ਤਰ੍ਹਾਂ ਦੇਖਿਆ ਜਾ ਰਿਹਾ?
ਦੇਖੋ, ਬਹੁਜਨ ਸਮਾਜ ਪਾਰਟੀ ਵੱਲੋਂ ਬਹੁਤ ਵੱਡੀ ਰੈਲੀ ਜਿਹੜੀ ਹੈ ਉਹ 29 ਤਰੀਕ ਨੂੰ ਫਗਵਾੜੇ ਦੇ ਵਿੱਚ ਕੀਤੀ ਜਾ ਰਹੀ ਹੈ ਔਰ ਉਸ ਰੈਲੀ ਦਾ ਨਾਂ ਅਲਖ ਜਗਾਓ ਰੈਲੀ ਉਹਨਾਂ ਨੇ ਰੱਖਿਆ, ਜਿਹਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਵੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹ ਵੀ ਪਹੁੰਚ ਰਹੇ ਆ। ਅੱਜ ਅਸੀਂ ਸਾਰੇ ਹਲਕੇ ਦੇ ਵਿੱਚ ਸਰਕਲ ਵਾਈਜ਼ ਮੀਟਿੰਗਾਂ ਰੱਖੀਆਂ ਉਸ ਰੈਲੀ ਦੇ ਵਿੱਚ ਸਹਿਯੋਗ ਕਰਨ ਵਾਸਤੇ। ਪਹਿਲਾਂ ਪੁਰਖਾਲੀ ਸਰਕਲ ਦੀ ਕੀਤੀ ਹੈ, ਫਿਰ ਘਨੌਲੀ ਸਰਕਲ ਦੀ ਕੀਤੀ ਹੈ, ਹੁਣ ਰੋਪੜ ਸ਼ਹਿਰ ਦੀ ਮੀਟਿੰਗ ਕੀਤੀ ਹੈ ਔਰ ਕੱਲ੍ਹ ਨੂੰ ਤਿੰਨ ਮੀਟਿੰਗਾਂ ਜਿਹੜੀਆਂ ਅਸੀਂ ਨੂਰਪੁਰ ਬੇਦੀ ਦੇ ਵਿੱਚ ਜਿਹੜੇ ਸਰਕਲ ਨੇ ਉਹਨਾਂ ਦੀ ਕਰਾਂਗੇ। ਸਾਰੇ ਹੀ ਹਲਕੇ ਦੇ ਵਿੱਚ ਵਰਕਰਾਂ ਦੇ ਮਨ ਦੇ ਵਿੱਚ ਬੜਾ ਉਤਸ਼ਾਹ ਵੀ ਹੈ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਵਰਕਰ, ਬੀਬੀਆਂ, ਭੈਣਾਂ, ਨੌਜਵਾਨ ਸਾਰੇ ਫਗਵਾੜੇ ਦੀ 29 ਤਰੀਕ ਦੀ ਰੈਲੀ ਦੇ ਵਿੱਚ ਸ਼ਮੂਲੀਅਤ ਕਰਕੇ ਉਹਨੂੰ ਕਾਮਯਾਬ ਕਰਨ।
ਰੂਪਨਗਰ ਤੋਂ ਪੁਲਕਿਤ ਕੁਮਾਰ ਦੀ ਰਿਪੋਰਟ।